ਇਹਦੇ ਬੱਲਬ ਹੁੰਦਾ, ਗੰਢਾ ਜਿਹਨੂੰ ਆਪਾਂ ਕਹਿੰਦੇ ਆ, ਇਹਦਾ ਬੀਜ ਹੁੰਦਾ, ਉਹ ਇੰਪੋਰਟ ਕੀਤਾ ਜਾਂਦਾ ਹਾਲੈਂਡ ਦੇ ਵਿੱਚੋਂ, ਮੋਸਟਲੀ ਇਹ ਇੰਪੋਰਟ ਕੀਤੇ ਜਾਂਦੇ ਆ ਜੀ। ਫਿਰ ਅਸੀਂ ਕਿਸੇ ਕੰਪਨੀ ਦੇ ਥਰੂ ਇਹਨਾਂ ਨੂੰ ਇੰਪੋਰਟ ਕਰਕੇ ਅਸੀਂ ਦੋ ਹਜ਼ਾਰ ਲਗਾਏ, ਅੱਠ ਵੈਰਾਈਟੀਆਂ ਲਗਾਈਆਂ ਸੀ। ਅੱਠ ਦੇ ਵਿੱਚੋਂ ਫਿਰ ਪਿਛਲੇ ਸਾਲ, ਉਸ ਤੋਂ ਅਗਲੇ ਸਾਲ ਅਸੀਂ ਚਾਰ ਵੈਰਾਈਟੀਆਂ ਸਿਲੈਕਟ ਕੀਤੀਆਂ। ਫਿਰ ਚਾਰਾਂ ਤੋਂ ਬਾਅਦ ਅਸੀਂ ਹੁਣ ਦੋ ਵੈਰਾਈਟੀਆਂ, ਜਿਵੇਂ ਤੁਸੀਂ ਦੇਖ ਰਹੇ ਹੋ, ਐਪਲੇਡੋਰਨ ਹੈਗੀ ਤੇ ਸਟਰੋਂਗ ਗੋਲਡ ਜਿਹੜੀ ਪੀ- ਲਾਲ ਅਤੇ ਪੀਲੇ ਰੰਗ ਦੀ ਹੈ। ਸਾਨੂੰ ਅਸੀਂ ਹੁਣ ਤੀਸਰੇ ਸਾਲ ਵਿੱਚ ਹਾਂ ਜੀ। ਇੱਥੋਂ ਤਾਂ ਅਸੀਂ ਇਹ ਸਾਬਤ ਕਰਤਾ ਕਿ ਸਾਡੇ ਕਲਾਈਮੇਟ ਦੇ ਵਿੱਚ ਸਰਦੀਆਂ ਦੇ ਵਿੱਚ ਅਸੀਂ ਜੇ ਨਵੰਬਰ ਦਸੰਬਰ ਦੇ ਵਿੱਚ ਇਹਨਾਂ ਨੂੰ ਲਾਉਂਦੇ ਹਾਂ ਤਾਂ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਇਹਨਾਂ ਦੇ ਵਿੱਚ ਫੁੱਲ ਆ ਜਾਂਦੇ। ਪੰਜਾਬ ਦੇ ਵਿੱਚ ਇਹਦੀ ਖੇਤੀ ਕਿਸਾਨ ਐਵੇਂ ਨਹੀਂ ਕਰ ਸਕਦਾ ਜਿਵੇਂ ਦੂਸਰੇ ਫੁੱਲਾਂ ਦੀ ਹੁੰਦੀ ਹੈ, ਕਿਉਂਕਿ ਇਹਦੇ 'ਚ ਇਨਵੈਸਟਮੈਂਟ ਬਹੁਤ ਜ਼ਿਆਦਾ ਹੁੰਦੀ ਹੈ। ਇਹ ਇਸ ਤਰ੍ਹਾਂ ਕਿ ਪ੍ਰੋਟੈਕਟਡ ਥੋੜ੍ਹੇ ਏਰੀਆ ਦੇ ਵਿੱਚ ਆਪਣੇ ਗਮਲਿਆਂ ਦੇ ਵਿੱਚ ਲਾ ਕੇ ਜਾਂ ਫੁੱਲ ਲਾ ਕੇ ਸੇਲ ਕਰ ਸਕਦੇ ਆ, ਜੇ ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ ਦੇਖੀਏ ਤਾਂ। ਹਰੇਕ ਫੁੱਲ ਦੇ ਵਿੱਚ, ਜਿੱਦਾਂ ਆਪਾਂ ਕਹਿੰਦੇ ਹਾਂ ਸਾਡੀ ਭਾਸ਼ਾ ਦੇ ਵਿੱਚ ਬਾਈਸੈਕਸ਼ੂਅਲ ਕਹਿੰਦੇ ਆ, ਮਤਲਬ ਇੱਕੋ ਫੁੱਲ ਦੇ ਵਿੱਚ ਹਾਂਜੀ, ਮੇਲ ਅਤੇ ਫੀਮੇਲ ਪਾਰਟ ਹੁੰਦਾ।
ਕੁਦਰਤੀ ਹੈ।
ਇਹਦੇ ਵਿੱਚ ਜਿਹੜਾ ਸੈਂਟਰ ਵਾਲਾ ਪਾਰਟ ਆ, ਜਿਹੜਾ ਤੁਸੀਂ ਕਹੋ ਫੀਮੇਲ ਆ, ਤੇ ਉਸ ਦੇ ਸਾਈਡ ਤੇ ਮੇਲ ਪਾਰਟ ਆ।
ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਦਾ ਪਹਿਲਾ ਟਿਊਲਿਪ ਗਾਰਡਨ ਤਿਆਰ ਕੀਤਾ ਗਿਆ ਔਰ ਚਾਰ ਹਜ਼ਾਰ ਬੂਟਿਆਂ ਦਾ ਖੂਬਸੂਰਤ ਫੁੱਲਾਂ ਦਾ ਪ੍ਰੀਖਣ ਕੀਤਾ ਗਿਆ ਔਰ ਮੈਂ ਉਸੇ ਟਿਊਲਿਪ ਗਾਰਡਨ ਦੇ ਵਿੱਚ ਆ। ਖੂਬਸੂਰਤ ਇਹਨਾਂ ਤਸਵੀਰਾਂ ਨੂੰ, ਕਿਉਂਕਿ ਮੌਸਮ ਸਰਦੀ ਦਾ ਔਰ ਲਾਲ ਰੰਗ ਦੇ, ਕਈ ਹੋਰ ਰੰਗਾਂ ਦੇ ਜਿਹੜੇ ਟਿਊਲਿਪ ਗਾਰਡਨ ਦੇ ਵਿੱਚ ਫੁੱਲ ਕਿਵੇਂ ਖਿੜੇ ਹੋਏ ਨੇ, ਇਹ ਬਲਬ ਦੀ ਤਰ੍ਹਾਂ ਇਹ ਤੁਹਾਨੂੰ ਨਜ਼ਰ ਆ ਰਹੇ ਨੇ, ਕਿਉਂਕਿ ਇਹ ਵਿਦੇਸ਼ੀ ਫੁੱਲ ਨੇ। ਜ਼ਿਆਦਾਤਰ ਯੂਰਪ ਦੇ ਵਿੱਚ ਇਹ ਟਿਊਲਿਪ ਗਾਰਡਨ ਦੀ ਖੇਤੀ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਇਹ ਪਹਿਲਾ ਟਿਊਲਿਪ ਗਾਰਡਨ ਹੈ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਜਿੱਥੇ ਸਫਲ ਪ੍ਰੀਖਣ ਕੀਤਾ ਗਿਆ। ਚਾਰ ਹਜ਼ਾਰ ਬੂਟੇ ਲਾਲ ਰੰਗ ਦੇ ਔਰ ਪੀਲੇ ਰੰਗ ਦੇ ਜਿਹੜੇ ਬੂਟੇ ਨਜ਼ਰ ਆ ਰਹੇ ਨੇ। ਲੋਕ ਸੈਲਫੀਆਂ ਲੈ ਰਹੇ ਨੇ, ਲੋਕ ਦੂਰ ਦਰਾਡੋਂ ਤੋਂ ਆ ਕੇ ਇੱਥੇ ਟਿਊਲਿਪ ਗਾਰਡਨ ਦੇ ਵਿੱਚ ਫੋਟੋਆਂ ਖਿਚਾ ਰਹੇ ਨੇ। ਮੇਰੇ ਨਾਲ ਡਾਕਟਰ ਰਣਜੀਤ ਸਿੰਘ ਨੇ, ਮਾਹਰ ਜਿਹੜੇ ਨੇ, ਔਰ ਇਹਨਾਂ ਕੋਲੋਂ ਪੁੱਛਾਂਗੇ, ਕਿਉਂਕਿ ਇਹ ਜਿਹੜਾ ਗਾਰਡਨ ਹੈ ਇਹ ਪੰਜਾਬ ਦਾ ਪਹਿਲਾ ਗਾਰਡਨ ਹੈ ਔਰ ਇਹ ਜ਼ਿਆਦਾਤਰ ਵਿਦੇਸ਼ਾਂ ਦੇ ਵਿੱਚ ਇਹੋ ਅਜਿਹੇ ਟੂਲਿਪ ਦੇ ਜਿਹੜੇ ਫੁੱਲ ਹੈ ਉਹ ਪਾਏ ਜਾਂਦੇ ਨੇ। ਇਹ ਜਿਹੜਾ ਗਾਰਡਨ, ਕਿਉਂਕਿ ਇਹ ਚਾਰ ਹਜ਼ਾਰ ਫੁੱਲਾਂ ਦਾ ਤੁਸੀਂ ਸਫਲ ਪ੍ਰੀਖਣ ਕੀਤਾ, ਇਹ ਕਿੰਨਾ ਕੁ ਟੈਂਪਰੇਚਰ ਚਾਹੀਦਾ? ਕਿਉਂਕਿ ਸਰਦੀ ਦਾ ਮੌਸਮ ਹੈ, ਗਰਮੀਆਂ ਨੂੰ ਤਾਂ ਇਹ ਇਹ ਟਿਊਲਿਪ ਗਾਰਡਨ ਨਹੀਂ ਤਿਆਰ ਹੋ ਸਕਦਾ। ਜ਼ਿਆਦਾਤਰ ਕਿੱਥੇ ਪਾਏ ਜਾਂਦੇ ਨੇ?
ਹਾਂਜੀ, ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਟਿਊਲਿਪ ਗਾਰਡਨ ਜਿਹੜਾ ਸਾਡਾ ਕਨਸੈਪਟ ਸ਼ੁਰੂ ਕੀਤਾ ਗਿਆ ਸਾਡੇ ਮਾਣਯੋਗ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਜੀ ਗੋਸਲ ਦੀ ਰਹਿਨੁਮਾਈ ਹੇਠ ਤੇ ਉਹਨਾਂ ਦੀ ਦੂਰ ਅੰਦੇਸ਼ੀ ਸੋਚ ਕਰਕੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਸੋਚਿਆ ਵੀ ਨਹੀਂ ਸੀ ਕਿ ਅਸੀਂ ਟਿਊਲਿਪ ਉਗਾ ਸਕਦੇ ਹਾਂ।
ਹੂੰ
ਉਹ ਪੂਰੀ ਦੁਨੀਆ ਦੇ ਵਿੱਚ ਘੁੰਮੇ, ਉਹਨਾਂ ਨੇ ਕਿਹਾ, ਦੋ ਸਾਲ ਪਹਿਲਾਂ ਉਹਨਾਂ ਨੇ ਕਿਹਾ ਕਿ ਆਪਾਂ ਟਿਊਲਿਪ ਗਰੋ ਕਰੀਏ, ਤਾਂ ਅਸੀਂ ਥੋੜ੍ਹੇ ਜਿਹੇ ਸੰਕੋਚ ਕਰਦੇ ਸੀ ਵੀ ਆਪਣੇ ਹੋਣਗੇ ਕਿ ਨਾ ਹੋਣਗੇ, ਪਰ ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ।
ਹੂੰ
ਤਾਂ ਪਹਿਲੇ ਸਾਲ ਅਸੀਂ ਥੋੜ੍ਹੇ ਦੋ ਹਜ਼ਾਰ ਬੱਲਬ ਮੰਗਾਏ। ਇਹਦੇ ਬੱਲਬ ਹੁੰਦਾ ਗੰਢਾ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦਾ ਬੀਜ ਹੁੰਦਾ, ਉਹ ਇੰਪੋਰਟ ਕੀਤਾ ਜਾਂਦਾ ਹਾਲੈਂਡ ਦੇ ਵਿੱਚੋਂ, ਮੋਸਟਲੀ ਇਹ ਇੰਪੋਰਟ ਕੀਤੇ ਜਾਂਦੇ ਆ ਜੀ।
ਹੂੰ
ਫਿਰ ਅਸੀਂ ਕਿਸੇ ਕੰਪਨੀ ਦੇ ਥਰੂ ਇਹਨਾਂ ਨੂੰ ਇੰਪੋਰਟ ਕਰਕੇ ਅਸੀਂ ਦੋ ਹਜ਼ਾਰ ਲਗਾਏ, ਅੱਠ ਵੈਰਾਈਟੀਆਂ ਲਗਾਈਆਂ ਸੀ। ਅੱਠ ਦੇ ਵਿੱਚੋਂ ਫਿਰ ਪਿਛਲੇ ਸਾਲ ਅਗ ਉਸ ਤੋਂ ਅਗਲੇ ਸਾਲ ਅਸੀਂ ਚਾਰ ਵੈਰਾਈਟੀਆਂ ਸਿਲੈਕਟ ਕੀਤੀਆਂ।
ਹੂੰ
ਫਿਰ ਚਾਰਾਂ ਤੋਂ ਬਾਅਦ ਅਸੀਂ ਹੁਣ ਦੋ ਵੈਰਾਈਟੀਆਂ, ਜਿਵੇਂ ਤੁਸੀਂ ਦੇਖ ਰਹੇ ਹੋ, ਐਪਲੇਡੋਰਨ ਹੈਗੀ ਅਤੇ ਸਟਰੋਂਗ ਗੋਲਡ ਜਿਹੜੀ ਪੀ ਲਾਲ ਅਤੇ ਪੀਲੇ ਰੰਗ ਦੀ ਹੈ, ਕਿਉਂਕਿ ਇਹਨਾਂ ਦੀ ਸਟੈਮ ਲੈਂਥ ਵੀ ਮੈਟਰ ਕਰਦੀ ਹੈ, ਕਿਉਂਕਿ ਜਿਹੜੀਆਂ ਦੂਜੀਆਂ ਵੈਰਾਈਟੀਆਂ ਸੀ ਉਹਨਾਂ ਦੀ ਸਟੈਮ ਛੋਟੀ ਰਹਿ ਜਾਂਦੀ ਸੀ, ਤਾਂ ਉਹ ਗਾਰਡਨ ਦੀ ਉਨੀ ਬਿਊਟੀ ਨਹੀਂ ਆਉਂਦੀ।
ਹੂੰ
ਔਰ ਦੂਸਰੀ ਗੱਲ ਇਹ ਅਸੀਂ ਐਤਕੀ ਚਾਰ ਹਜ਼ਾਰ, ਮਤਲਬ ਪਿਛਲੇ ਸਾਲਾਂ ਨਾਲੋਂ ਡਬਲ ਕੀਤਾ। ਇਹਦਾ ਮੁੱਖ ਮੰਤਵ ਸਾਡਾ ਇਹ ਹੈ ਕਿਉਂਕਿ ਐਗਜ਼ੋਟਿਕ ਫਲਾਵਰ ਆ, ਵਿਦੇਸ਼ੀ ਫਲਾਵਰ ਹੈ, ਅਤੇ ਵਿਦੇਸ਼ਾਂ ਦੇ ਵਿੱਚ ਆਪ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਪਰ ਇੱਥੇ ਮੇਰੇ ਖਿਆਲ ਪੰਜਾਬ ਦੇ ਵਿੱਚ ਇੱਕਾ ਦੁੱਕਾ ਘਰਾਂ ਦੇ ਵਿੱਚ ਹੋ ਸਕਦੇ ਇੱਕ ਦੋ ਦੋ, ਪਰ ਇੰਨਾ ਵੱਡਾ ਗਾਰਡਨ ਕਿਤੇ ਵੀ ਨਹੀਂ ਹੈ।
ਰਾਸ਼ਟਰਪਤੀ ਭਵਨ ਦੇ ਵਿੱਚ ਵੀ ਇਹ ਟਿਊਲਿਪ ਗਾਰਡਨ ਦਿੱਲੀ ਦੇ ਵਿੱਚ ਹੈਗਾ। ਔਰ ਜ਼ਿਆਦਾਤਰ ਤੁਸੀਂ ਆਖਿਆ ਕਿ ਇਹ ਵਿਦੇਸ਼ੀ ਧਰਤੀ ਦੇ ਉੱਤੇ ਇਹ ਜਿਹੜੇ ਟਿਊਲਿਪ ਜਿਹੜਾ ਗਾਰਡਨ ਹੈ, ਜਿਹੜੇ ਇਹ ਬਲਬ ਹੈ, ਇਹ ਉੱਥੇ ਹੀ ਜ਼ਿਆਦਾਤਰ ਪਾਏ ਜਾਂਦੇ ਆ। ਇਹ ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ ਇਹਦਾ ਪ੍ਰੀਖਣ ਕਰਨ ਨੂੰ?
ਸਾਨੂੰ ਅਸੀਂ ਹੁਣ ਤੀਸਰੇ ਸਾਲ ਵਿੱਚ ਹਾਂ ਜੀ। ਇੱਥੋਂ ਤਾਂ ਅਸੀਂ ਇਹ ਸਾਬਤ ਕਰਤਾ ਕਿ ਸਾਡੇ ਕਲਾਈਮੇਟ ਦੇ ਵਿੱਚ ਸਰਦੀਆਂ ਦੇ ਵਿੱਚ ਅਸੀਂ ਜੇ ਨਵੰਬਰ ਦਸੰਬਰ ਦੇ ਵਿੱਚ ਇਹਨਾਂ ਨੂੰ ਲਾਉਂਦੇ ਹਾਂ ਤਾਂ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਇਹਨਾਂ ਦੇ ਵਿੱਚ ਫੁੱਲ ਆ ਜਾਂਦੇ ਆ, ਜਿਹੜੇ ਕਿ ਤਿੰਨ ਸਾਲ ਪਹਿਲਾਂ ਅਸੀਂ ਇਹ ਸੋਚਦੇ ਸੀ ਵੀ ਫੁੱਲ ਆਵੇਗਾ ਕਿ ਨਹੀਂ ਆਏਗਾ, ਪਰ ਅਸੀਂ ਹੁਣ ਇਹ ਕਹਿ ਸਕਦੇ ਫੁੱਲ ਆ ਜਾਵੇਗਾ।
ਹੂੰ
ਪਰ ਸਾਡੇ ਕੋਲ ਇਹੀ ਹੈ ਕਿ ਸਾਨੂੰ ਇਹਨਾਂ ਨੂੰ ਲਗਾਉਣ ਲਈ ਇਹਦੇ ਜਿਹੜੇ ਬੱਲਬ ਆ ਉਹ ਲੈਣੇ ਪਿਆ, ਇੰਪੋਰਟ ਕਰਨੇ ਪਿਆ ਕਰਨਗੇ, ਅਤੇ ਪਰ ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਖਿੱਚ ਦਾ ਕੇਂਦਰ ਬਣਾ ਸਕੇ ਹਾਂ। ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਸੈਲਾਨੀ ਆ ਕੇ ਇਹਦਾ ਇੰਜੋਏ ਕਰਦੇ ਆ।
ਹੂੰ
ਅਤੇ ਇਹ ਇਹ ਤੋਂ ਬਾਅਦ ਜਿਹੜਾ ਆਪਣੇ ਕਲਾਈਮੇਟ ਦੇ ਵਿੱਚ ਇਹਦਾ ਬੱਲਬ ਨਹੀਂ ਬਣਦਾ, ਜਿਹੜਾ ਕਿ ਬੀਜ ਅਸੀਂ ਕਹਿੰਦੇ ਹਾਂ, ਉਹ ਨਹੀਂ ਬਣਦਾ।
ਹੂੰ
ਅਤੇ ਪਰ ਸਾਡਾ ਕਲਾਈਮੇਟ ਜਿਹੜਾ ਸਰਦੀ ਦੀ ਵਿੰਡੋ ਆ ਉਹ ਬੜੀ ਢੁਕਵੀਂ ਹੈ ਇਸਦੇ ਇਹਦੇ ਫੁੱਲ ਪੈਦਾ ਕਰਨ ਲਈ। ਈਵਨ ਇਹਦੀਆਂ ਜਿਹੜੀਆਂ ਫੁੱਲ ਡੰਡੀਆਂ ਕੱਟ ਫੁੱਲ ਕਰਕੇ, ਜਿਵੇਂ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਜਿਹੜੀਆਂ ਹਜੇ ਖੁੱਲ੍ਹੀਆਂ ਨਹੀਂ, ਇਹ ਇਹਨਾਂ ਨੂੰ ਕੱਟ ਕੇ ਮਾਰਕੀਟ ਦੇ ਵਿੱਚ ਵੀ ਆਪਾਂ ਸੇਲ ਕਰ ਸਕਦੇ ਹਾਂ।
ਅੱਛਾ, ਜਿਹੜੇ ਬਾਕੀ ਫੁੱਲ ਹੁੰਦੇ ਨੇ, ਚਾਹੇ ਮੰਦਰਾਂ ਦੇ ਬਾਹਰ ਵਿਕਦੇ ਨੇ, ਚਾਹੇ ਕਈ ਦੁਕਾਨਾਂ ਤੇ ਵਿਕਦੇ ਨੇ, ਉਹ ਉਹਨਾਂ ਨਾਲੋਂ ਕਿੰਨੇ ਕੋਸਟਲੀ ਹੈ ਇਹ ਜਿਹੜਾ ਟੂਲਿਪ ਦਾ ਬਲਬ?
ਉਹਨਾਂ ਨਾਲੋਂ ਤਾਂ ਜੀ ਬਹੁਤ ਕੋਸਟਲੀ ਹੈ। ਇਹਦਾ ਬੱਲਬ ਦੀ ਕੀਮਤ ਪੰਤਾਲੀ ਤੋਂ ਪੰਜਾਹ ਰੁਪਏ ਪ੍ਰਤੀ ਬੱਲਬ ਹੁੰਦੀ ਹੈ।
ਹੂੰ
ਉਹ ਇੱਕ ਬੱਲਬ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਇੱਕ ਫੁੱਲ ਆਇਆ ਹੋਇਆ, ਜਿਹੜਾ ਤੁਸੀਂ ਹੁਣ ਦੇਖ ਰਹੇ ਹੋ ਇੱਕ ਬੱਲਬ ਦੇ ਵਿੱਚੋਂ ਇੱਕ ਫੁੱਲ, ਮਤਲਬ ਕਿ ਜੇ ਹੁਣ ਆਪਾਂ ਇਹਦੀ ਸੇਲ ਅਸੈਸਮੈਂਟ ਕਰਾਈਏ ਤਾਂ ਮਾਰਕੀਟ ਦੇ ਵਿੱਚ ਇੱਕ ਫੁੱਲ ਦੀ ਪ੍ਰਾਈਜ਼ ਮੇਰੇ ਖਿਆਲ ਸੌ ਤੋਂ ਡੇਢ ਸੌ ਰੁਪਇਆ ਹੋਊਗੀ।
ਹੂੰ
ਤਾਂ ਮੈਂ ਕਹਿਣਾ ਚਾਹੂੰਗਾ ਕਿ ਇਹ ਇੱਕ ਦੋ ਢਾਈ ਮਹੀਨਿਆਂ ਦੀ ਗੇਮ ਆ, ਤੇ ਜੇ ਪੜ੍ਹੇ ਲਿਖੇ ਬੇਰੁਜ਼ਗਾਰ ਸਾਡੇ ਜਿਹੜੇ ਹੈਗੇ, ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਸਕਦੇ। ਹੁਣ ਅਸੀਂ ਅਸੀਂ ਸ਼ੁਰੂ ਕਰਾਂਗੇ ਜੇ ਜਿਹੜੇ ਬੱਚੇ ਇੰਟਰਸਟਡ।
ਕਿਸਾਨਾਂ ਨੂੰ ਦੇ ਰਹੇ ਹੋ? ਪੰਜਾਬ ਦੇ ਵਿੱਚ ਕਿਧਰੇ ਖੇਤੀ ਸ਼ੁਰੂ ਕੀਤੀ ਇਹਨਾਂ ਦੀ?
ਨਹੀਂ ਜੀ, ਪੰਜਾਬ ਦੇ ਵਿੱਚ ਇਹਦੀ ਖੇਤੀ ਕਿਸਾਨ ਐਵੇਂ ਨਹੀਂ ਕਰ ਸਕਦਾ ਜਿਵੇਂ ਦੂਸਰੇ ਫੁੱਲਾਂ ਦੀ ਹੁੰਦੀ ਹੈ, ਕਿਉਂਕਿ ਇਹਦੇ 'ਚ ਇਨਵੈਸਟਮੈਂਟ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ ਅੱਛਾ।
ਇਹ ਇਸ ਤਰ੍ਹਾਂ ਕਿ ਪ੍ਰੋਟੈਕਟਡ ਥੋੜ੍ਹੇ ਏਰੀਏ ਦੇ ਵਿੱਚ ਆਪਣੇ ਗਮਲਿਆਂ ਦੇ ਵਿੱਚ ਲਾ ਕੇ ਜਾਂ ਫੁੱਲ ਲਾ ਕੇ ਸੇਲ ਕਰ ਸਕਦੇ ਆ, ਜੇ ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ ਦੇਖੀਏ ਤਾਂ।
ਹੂੰ ਹੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਬਾਕੀ ਜਿਹੜੇ ਜ਼ਿਲ੍ਹੇ ਨੇ, ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਖੇਤੀ ਕਿਸਾਨ ਤੁਸੀਂ ਕਰ ਰਹੇ ਹੋ, ਜਾਗਰੂਕ ਕਰ ਰਹੇ ਹੋ?
ਹਾਂਜੀ, ਸਾਡਾ ਲਾਉਣ ਦਾ ਮੰਤਵ ਹੀ ਇਹ ਆ, ਕਿਉਂਕਿ ਐਗਜ਼ੋਟਿਕ ਫਲਾਵਰ ਹੋਣ ਦੇ ਨਾਲ ਇਹਦੀ ਜਿਹੜੀ ਖਿੱਚ ਆ, ਜਿਹੜੀ ਦਿਲਕਸ਼ ਹੈ, ਇਹਦੇ ਦਿਲਕਸ਼ ਨਜ਼ਾਰਾ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਲੋਕਾਂ ਨੂੰ ਜ਼ਰੂਰ ਪ੍ਰਭਾਵਿਤ ਕਰਦਾ, ਅਤੇ ਉਹਦੇ ਕਰਕੇ ਅਲਟੀਮੇਟਲੀ ਤਾਂ ਹੁੰਦਾ ਨਾ ਕਮਾਈ ਕਰਨੀ ਅਸੀਂ, ਤਾਂ ਲੋਕ ਇਹਦੇ ਵੱਲ ਆਉਣ ਵੀ ਗਏ।
ਹੂੰ
ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਸਾਥੋਂ ਪੁੱਛ ਕੇ ਜਾਂਦੇ ਆ, ਕਿੱਥੋਂ ਮਿਲਣਗੇ ਜੀ, ਸਾਨੂੰ ਦੱਸਿਓ ਕਦੋਂ ਕਰਨੇ ਆ, ਤਾਂ ਅਸੀਂ ਸਾਰਾ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਆਉਣਗੇ ਤਾਂ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦੇਵਾਂਗੇ ਤੇ ਉਹਨਾਂ ਨੂੰ ਦੱਸਾਂਗੇ ਵੀ ਕਿਵੇਂ ਗਰੋ ਕਰਦੇ ਆ।
ਅੱਛਾ, ਮੈਂ ਤੁਹਾਡੇ ਤੁਹਾਡੇ ਨਾਲ ਹੁਣੇ ਗੱਲਬਾਤ ਕਰ ਰਿਹਾ ਸੀ, ਇਹਦੇ 'ਚ ਮੇਲ ਫੀਮੇਲ ਦਾ ਵੀ ਹੈਗਾ? ਮਤਲਬ ਇਹ ਜਿਹੜੇ ਇਹ ਟੂਲਿਪ, ਇਹ ਬਲਬ ਜਿਵੇਂ ਇਹ ਇਹ ਇਹਦੇ ਅੰਦਰ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿਉਂਕਿ ਇਹ ਫਲਾਵਰ ਦੇ ਅੰਦਰ ਇਹ ਬੜੀ ਖੂਬਸੂਰਤ ਇੱਕ ਤਸਵੀਰ ਹੈ ਔਰ ਇਹ ਜਿਹੜਾ ਖਿੜਿਆ ਹੋਇਆ ਫੁੱਲ, ਫੁੱਲ ਦੇ ਅੰਦਰ ਇਹ ਮੇਲ ਤੇ ਫੀਮੇਲ ਵੀ ਇਹਦੇ ਵਿੱਚ ਕਰ ਹੈਗੇ ਨੇ?
ਹਾਂਜੀ, ਹਰੇਕ ਫੁੱਲ ਦੇ ਵਿੱਚ, ਜਿੱਦਾਂ ਆਪਾਂ ਕਹਿੰਦੇ ਹਾਂ ਸਾਡੀ ਭਾਸ਼ਾ ਦੇ ਵਿੱਚ ਬਾਈਸੈਕਸ਼ੂਅਲ ਕਹਿੰਦੇ ਆ, ਮਤਲਬ ਇੱਕੋ ਫੁੱਲ ਦੇ ਵਿੱਚ ਹਾਂਜੀ ਮੇਲ ਅਤੇ ਫੀਮੇਲ ਪਾਰਟ ਹੁੰਦਾ।
ਹੂੰ ਕੁਦਰਤੀ ਹੈ।
ਇਹਦੇ ਵਿੱਚ ਜਿਹੜਾ ਸੈਂਟਰ ਵਾਲਾ ਪਾਰਟ ਆ ਜਿਹੜਾ ਤੁਸੀਂ ਕਹੋ ਫੀਮੇਲ ਆ, ਅਤੇ ਉਸ ਦੇ ਸਾਈਡ 'ਤੇ ਮੇਲ ਪਾਰਟ ਆ।
ਹੂੰ ਅੱਛਾ, ਇਹ ਮੇਲ, ਇਹ ਇਹ ਫੀਮੇਲ ਵੀ ਹੈ ਤੇ ਮੇਲ ਵੀ ਹੈ।
ਇਹ ਇਹ ਮੇਲ ਆ ਜੀ ਪੀਲੇ ਵਾਲਾ ਆ, ਜਿਹੜਾ ਦੂਸਰਾ ਇਹ ਆ ਫੀਮੇਲ ਆ ਅਤੇ ਆ ਮੇਲ ਆ।
ਹੂੰ ਹੂੰ ਹੂੰ
ਇਹਨਾਂ ਦੇ ਕ੍ਰੋਸ ਹੋ ਕੇ ਉਸ ਤੋਂ ਬਾਅਦ ਕੁਦਰਤੀ ਨਿਯਮ ਆ ਕਿ ਇਹਦਾ ਸੀਡ ਬਣੂਗਾ।
ਹੂੰ
ਸੀਡ ਬਣਨ ਨਾਲ ਇਹਦੇ 'ਚ ਵਿਭਿੰਨਤਾ ਆਊਗੀ।
ਅੱਛਾ।
ਵਿਭਿੰਨਤਾ ਆਉਣ ਨਾਲ ਕੀ ਹੁੰਦਾ ਵੀ ਹੁਣ ਲਾਲ ਰੰਗ ਆ, ਹੋ ਸਕਦਾ ਅਗਲੇ 'ਚ ਹੋਰ ਕੁਛ ਆ ਜਾਵੇ, ਤਾਂ ਉਹ ਉਸ ਤੋਂ ਫਿਰ ਉਹਦਾ ਗੰਢਾ ਜਿਹੜਾ ਹੁੰਦਾ ਉਹਨੂੰ ਰੱਖ ਕੇ ਅਸੀਂ ਅੱਗੇ ਤੋਂ ਉਹਨੂੰ ਫਿਰ ਵੈਜੀਟੇਟਿਵਲੀ ਪ੍ਰੋਪੀਗੇਟ ਕਰ ਸਕਦੇ ਹਾਂ।
ਹੂੰ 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 ਅੱਛਾ, ਕਿਸਾਨਾਂ ਨੂੰ ਕੀ ਮੈਸੇਜ ਦੋਗੇ, ਕਿਉਂਕਿ ਕਿਵੇਂ ਕੰਟੈਕਟ ਕਰਨ ਅਗਰ ਖੇਤੀ ਕਰਨੀ ਉਹਨਾਂ ਨੇ?
ਖੇਤੀਬਾੜੀ ਸਾਡਾ ਪਸਾਰ ਸਿੱਖਿਆ ਮਹਿਕਮਾ, ਮਹਿਕਮਾ ਸਾਡਾ ਫਲੋਰੀਕਲਚਰ ਅਤੇ ਲੈਂਡਸਕੇਪਿੰਗ, ਅਸੀਂ ਨਿਰੰਤਰ ਇਹਦੇ ਵਿੱਚ ਖੋਜ ਕਰ ਰਹੇ ਹਾਂ, ਅਤੇ ਜਿਹੜੇ ਵੀ ਵੀਰ ਇਹਦੀ ਖੇਤੀ ਕਰਨਾ ਚਾਹੁਣ ਤਾਂ ਅਸੀਂ ਉਹਨਾਂ ਨੂੰ ਸ ਉਹਨਾਂ ਬਾਰੇ ਟ੍ਰੇਨਿੰਗ ਦੇ ਸਕਦੇ ਹਾਂ। ਸਾਡੇ ਨਾਲ ਰਾਬਤਾ ਕਰਨ, ਅਸੀਂ ਉਹਨਾਂ ਨੂੰ ਇਹਦੇ ਬਾਰੇ ਦੱਸਾਂਗੇ ਕਦੋਂ ਲਾਉਣਾ, ਕਦੋਂ ਵੇਚਣਾ, ਕਦੋਂ ਸੇਲ ਕਰਨਾ, ਸਾਰਾ ਕੁਛ ਇਹਦੇ ਬਾਰੇ ਮੁਹੱਈਆ ਕਰਾਵਾਂਗੇ, ਕੀ ਕੀ ਖਾਦ ਪਾਉਣੀ ਆ, ਕੀ ਕੀ ਕਿੰਨਾ ਪਾਣੀ ਦੇਣਾ।
ਸੋ ਇਹ ਪੰਜਾਬ ਦਾ ਪਹਿਲਾ ਟੂਲਿਪ ਗਾਰਡਨ ਹੈ, ਕਿਉਂਕਿ ਅਸੀਂ ਵਿਦੇਸ਼ੀ ਧਰਤੀ ਤੇ ਕਈ ਵਾਰ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਅਜਿਹੇ ਟੂਲਿਪ ਗਾਰਡਨ ਦੇਖਦੇ ਹਾਂ ਜਦੋਂ ਵਿਦੇਸ਼ੀ ਧਰਤੀ ਤੇ ਸ਼ੂਟਿੰਗ ਹੁੰਦੀ ਹੈ, ਪਰ ਹੁਣ ਪੰਜਾਬ ਦੇ ਵਿੱਚ ਇਹ ਪਹਿਲਾ ਟੂਲਿਪ ਗਾਰਡਨ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਵਿਗਿਆਨਿਕ ਆ ਉਹਨਾਂ ਨੇ ਤਿਆਰ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਆਖਿਆ ਕਿ ਕਿਸਾਨਾਂ ਨੂੰ ਇਸ ਦੇ ਬਾਰੇ ਜਾਣਕਾਰੀ ਵੀ ਦੇਣਗੇ। ਟੂਲਿਪ।
ਇੱਥੇ ਆ ਕੇ ਨਾ ਸਾਨੂੰ ਬਿਲਕੁਲ ਸ਼੍ਰੀਨਗਰ ਦੀ ਫੀਲਿੰਗ ਆ ਗਈ ਕਿ ਜਿਵੇਂ ਅਸੀਂ ਸ਼੍ਰੀਨਗਰ ਦੇ ਵਿੱਚ ਹੀ ਫਿਰ ਰਹੇ ਹਾਂ।
ਅੱਛਾ। ਹੂੰ ਹੂੰ
ਬਹੁਤ ਅੱਛਾ ਲੱਗ ਰਿਹਾ। ਹਾਰਟੀਕਲਚਰ ਡਿਪਾਰਟਮੈਂਟ ਦਾ ਬਹੁਤ ਅੱਛਾ ਉਪਰਾਲਾ ਹੈ।
ਅੱਛਾ, ਬੜੀਆਂ ਸੈਲਫੀਆਂ ਲਿੱਤੀਆਂ ਜਾ ਰਹੀਆਂ ਸੀ ਹੈ, ਇਹ ਕਿਵੇਂ ਇਹ ਟੂਲਿਪ ਗਾਰਡਨ ਕਿਧਰੇ ਹੋਰ ਤਾਂ ਪੰਜਾਬ ਦੇ ਵਿੱਚ ਕਿਧਰੇ ਖੇਤੀ ਹੁੰਦੀ ਨਹੀਂ, ਔਰ ਇਹ ਜਿਹੜਾ ਪ੍ਰੀਖਣ ਕੀਤਾ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ, ਕਿਵੇਂ ਘਰ ਦੇ ਵਿੱਚ ਵੀ ਕੋਸ਼ਿਸ਼ ਕਰੋਗੇ ਲਾਉਣ ਦੀ?
ਜ਼ਰੂਰ, ਇਹ ਡਿਪਾਰਟਮੈਂਟ ਆਫ ਫਲੋਰੀਕਲਚਰ ਦਾ ਬਹੁਤ ਵਧੀਆ ਐਫਰਟ ਹੈ ਅਤੇ ਅਸੀਂ ਇਹ ਪੰਜਾਬ ਦੇ ਕਿਸਾਨਾਂ ਦੇ ਲਈ ਵੀ ਇੱਕ ਨਵਾਂ ਉਪਰਾਲਾ ਹੈ, ਜਿਹੜਾ ਅੱਗੋਂ ਉਹਨਾਂ ਨੂੰ ਪ੍ਰੋਗਰੈਸਿਵ ਫਾਰਮਿੰਗ ਦੇ ਵਿੱਚ ਵੀ ਹੈਲਪ ਕਰੇਗਾ। ਅਤੇ ਵੀ ਅਸੀਂ ਆਪ ਇਹਨੂੰ ਬਹੁਤ ਇੰਜੋਏ ਕੀਤਾ ਅੱਜ। ਫਲਾਵਰਸ ਨੂੰ ਦੇਖ ਕੇ ਪੂਰੀ ਕਸ਼ਮੀਰ ਦੀ ਫੀਲਿੰਗ ਆ ਰਹੀ ਹੈ।
ਘਰ ਦੇ ਵਿੱਚ ਗਾਰਡਨਿੰਗ ਕਰਦੇ ਹੋ ਇਹਦੀ?
ਜਦੋਂ ਇਹਨਾਂ ਜਿਹੜਾ ਫਲੋਰੀਕਲਚਰ ਨੇ ਐਫਰਟ ਕੀਤਾ ਹੈਗਾ, ਇਹਨਾਂ ਤੋਂ ਸਲਾਹ ਲੈ ਕੇ ਅਸੀਂ ਆਪਣੇ ਘਰਾਂ 'ਚ ਵੀ ਇੱਦਾਂ ਦਾ ਉਗਾਉਣ ਦੀ ਕੋਸ਼ਿਸ਼ ਕਰਾਂਗੇ।
ਸੋ ਇਹ ਬੜੇ ਖੂਬਸੂਰਤ ਫੁੱਲਾਂ ਦੇ ਨਾਲ ਜਿਹੜੀਆਂ ਇੱਥੇ ਮਹਿਲਾਵਾਂ ਨੇ, ਉਹ ਵੀ ਇੱਥੇ ਆਈਆਂ ਨੇ ਟੂਲਿਪ ਗਾਰਡਨ ਦੇ ਵਿੱਚ, ਔਰ ਇਹ ਵੀ ਆਖ ਰਹੀਆਂ ਨੇ ਕਿ ਕਿਉਂ- ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਇਹ ਟੂਲਿਪ ਗਾਰਡਨ ਦੇ ਜਿਹੜੇ ਇਹ ਬਲਬ ਦੀ ਤਰ੍ਹਾਂ ਜਿਹੜੇ ਖਿੜ ਰਹੇ ਫੁੱਲ, ਇਹ ਉੱਥੇ ਵੇਖਣ ਨੂੰ ਮਿਲਦੇ ਨੇ ਜ਼ਿਆਦਾਤਰ ਵਿਦੇਸ਼ੀ ਧਰਤੀ ਤੇ, ਔਰ ਕਾਫੀ ਖੁਸ਼ੀ ਮਹਿਸੂਸ ਕਰ ਰਹੇ ਨੇ। ਆਪਣੇ ਘਰ ਦੇ ਵਿੱਚ ਵੀ ਇਹਨਾਂ ਟੂਲਿਪ ਗਾਰਡਨ ਦੀ ਗਾਰਡਨਿੰਗ ਕਰਨ ਨੂੰ ਆਖ ਰਹੇ ਨੇ, ਕਿਉਂਕਿ ਕਿਸਾਨਾਂ ਨੂੰ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਵਿੱਚ ਟ੍ਰੇਨਿੰਗ ਵੀ ਦਿੱਤੀ ਜਾਏਗੀ, ਕਿਉਂਕਿ ਕਿਸਾਨ ਜਿਹੜੇ ਨੇ ਬਾਕੀ ਹੋਰ ਫਸਲਾਂ ਦੀ ਖੇਤੀ ਕਰਦੇ ਨੇ, ਪਰ ਉਸ ਤੋਂ ਅਲੱਗ ਇਸ ਦੇ ਵਿੱਚ ਵੱਡਾ ਮੁਨਾਫਾ ਹੈ। ਇਸ ਕਰਕੇ ਕਿਸਾਨਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹਨਾਂ ਟੂਲਿਪ ਗਾਰਡਨ ਦੇ ਬਾਰੇ ਦੱਸ ਕੇ ਖੇਤੀ ਕਰਨ ਦੇ ਲਈ ਉਹਨਾਂ ਨੂੰ ਕਿਸਾਨਾਂ ਨੂੰ ਆਖਣਗੇ ਵੀ, ਔਰ ਇਸ ਦੇ ਨਾਲ ਕਿਸਾਨ ਆਉਣ ਵਾਲੇ ਦਿਨਾਂ 'ਚ ਵੱਡਾ ਮੁਨਾਫਾ ਵੀ ਕਮਾ ਸਕਦੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।